ਕੀ ਕੰਮ ਕਰਦੇ ਹੋ ਤੇ ਕਿੱਦਾਂ ਮੋਹ ਪੈ ਗਿਆ ਕੁੱਤਿਆਂ ਦੇ ਨਾਲ?
ਮੇਰੀ ਨਾ ਇੱਕ ਕਬਾੜ ਦੀ ਦੁਕਾਨ ਵਾ, ਮੈਂ ਸੋਸ਼ਲ ਵਰਕਰ ਵੀ ਹਾਂ। ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਮੈਂ ਰਜਿਸਟਰਡ ਕਰਾਈ ਆ ਆਪਣੀ punjab ਲੈਵਲ 'ਤੇ, ਤੇ ਉਹ ਬੰਦੇ ਮੇਰਾ ਪੂਰਾ ਜਿਹੜੇ ਮੇਰੇ ਨਾਲ ਜੁੜੇ ਆ ਸਹਿਯੋਗ ਦਿੰਦੇ ਆ ਹਰ ਕੰਮ 'ਚ। ਇੱਕ ਲਾਵਾਰਸ ਡੌਗ ਸੀ ਜਿਹੜੀ ਮਤਲਬ ਲੈਬਰਾ ਫੜੀ ਸੀ ਅਸੀਂ ਕਿਤੇ, ਤੇ ਉਹਦਾ ਬਿਮਾਰ ਦਾ ਅਸੀਂ ਇਲਾਜ ਕਰਾਇਆ ਸੀ। ਪਹਿਲਾਂ 2 ਮਹੀਨੇ ਇਲਾਜ ਇੱਥੇ ਚੱਲਿਆ, ਉਸ ਤੋਂ ਬਾਅਦ ਇਹਨਾਂ ਨੇ ਜਵਾਬ ਦਿੱਤਾ ਵੀ ਕਿਤੇ ਗੁਰਦੇ ਕਿਡਨੀਆਂ ਖਰਾਬ ਨੇ। ਉਸ ਤੋਂ ਬਾਅਦ ਅਸੀਂ ਗੁਰਦੇ ਕਿਡਨੀਆਂ ਖਰਾਬ ਹੋਣੇ ਕਰਕੇ ਉਹਨੂੰ ਯੂਨੀਵਰਸਿਟੀ ਲੁਧਿਆਣੇ ਖੜਦੇ ਰਹੇ। 5 ਮਹੀਨੇ ਰਹੀ ਆ, 5 ਮਹੀਨੇ ਉਹਦੀ ਦਵਾਈ ਦਾਰੂ ਚੱਲਦਾ ਰਿਹਾ। ਉੱਤੇ ਸਾਡਾ 8 ਤੋਂ 10 ਹਜ਼ਾਰ ਰੁਪਈਏ ਦਾ ਹਫ਼ਤੇ ਦਾ ਖਰਚਾ ਹੈ।
ਤੁਹਾਡਾ ਆਪਣਾ ਕਬਾੜ ਦਾ ਕੰਮ ਹੈ ਤੁਸੀਂ ਦੱਸਿਆ, ਤੇ 8-10 ਹਜ਼ਾਰ ਰੁਪਇਆ ਕੱਢਣਾ ਹਫ਼ਤੇ ਦਾ ਕਿੱਦਾਂ ਹੁੰਦਾ ਸੀਗਾ?
ਮੇਰੇ ਜਿਹੜੇ ਸੰਸਥਾ ਦੇ ਮੈਂਬਰ ਸੀ ਉਹਨਾਂ ਮੇਰਾ ਸਹਿਯੋਗ ਦਿੱਤਾ ਉਹਨਾਂ ਸਮਿਆਂ 'ਚ ਉਸ ਡੌਗ ਵਾਸਤੇ ਮੇਰੇ ਉਹਨਾਂ ਨੇ ਸਹਿਯੋਗ ਦਿੱਤਾ। ਕੁਝ ਮੇਰੇ ਜਿਹੜੇ ਪੁਲਿਸ ਮੁਲਾਜ਼ਮ ਦੋਸਤ ਬਣੇ ਆ ਉਹਨਾਂ ਨੇ ਸਹਿਯੋਗ ਦਿੱਤਾ।
ਸੇਵਾ ਤੁਹਾਡੀ ਦੇਖਦੇ ਹੋਣਗੇ ਨਾ ਤੁਸੀਂ ਕਿਸ ਤਰੀਕੇ ਨਾਲ ਸੇਵਾ ਨਿਭਾਉਂਦੇ ਹੋ, ਤੇ ਮੈਨੂੰ ਲੱਗਦਾ ਫਿਰ ਜਦੋਂ ਤੁਹਾਡੀ ਸੇਵਾ ਦੇਖਦੇ ਆ ਤੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਹੁੰਦਾ ਨਾ ਕਿ ਅਸੀਂ ਵੀ ਕੋਈ ਨਾ ਕੋਈ ਪੁੰਨ ਖੱਟ ਲਈਏ।
ਨਹੀਂ, ਮੈਂ ਮਤਲਬ ਮੇਰੇ ਨਾਲ ਉਹੀ ਬੰਦੇ ਆ ਜਿਹੜੇ ਮੇਰੇ ਨਾਲ ਦਿਲੋਂ ਜੁੜੇ ਆ, ਸਾਰੇ ਬੰਦੇ ਨਹੀਂ, ਮੈਂ ਮਤਲਬ ਜਿਹੜੇ ਦਿਲੋਂ ਮੇਰੇ ਨਾਲ ਪੁਲਿਸ ਵਾਲੇ ਪਿਆਰ ਕਰਦੇ ਆ ਨਾ।
ਕਦੀ ਇਹ ਨਹੀਂ ਮਨ ਚ ਆਇਆ ਲੱਖਾਂ ਰੁਪਏ ਇਹਨਾਂ ਤੇ ਲਾਏ ਆ, ਲੱਖਾਂ ਰੁਪਏ ਮੈਂ ਆਪਣੇ ਮਕਾਨ ਤੇ ਲਾ ਲਾਂ?
ਮੈਂ ਤੇ ਜਿਹੜੀ ਮੇਰੇ ਕੋਲ ਸਵਿਫਟ ਡਿਜ਼ਾਇਰ ਗੱਡੀ ਸੀ ਨਾ, ਮੈਂ ਉਹ ਵੀ ਵੇਚਤੀ ਆ ਵੀ ਹੁਣ ਮੈਂ ਇਹਨਾਂ ਡੌਗ ਦਾ ਜਿਹੜਾ ਸ਼ੈੱਡ ਬਣਾਉਣ ਲੱਗਾ ਵਾਂ ਕੋਠੇ 'ਤੇ।
ਗੱਡੀ ਵੇਚਤੀ।
ਗੱਡੀ ਵੇਚਤੀ ਆ, ਸ਼ੈੱਡ ਬਣਾਉਣਾ ਕੋਠੇ 'ਤੇ।
ਜ਼ਿੰਦਗੀ ਦੇ ਵਿੱਚ ਕੁਝ ਮਹਿਸੂਸ ਕੀਤਾ ਬਦਲਾਵ ਜਦੋਂ ਦੇ ਜ਼ਿੰਦਗੀ 'ਚ ਆਏ ਆ? ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ ਪਾਲਦੇ ਆ?
ਮੈਨੂੰ ਰੱਖਣ ਲੱਗਿਆਂ ਨੂੰ ਤਕਰੀਬਨ ਇਹਨਾਂ ਕੋਲ 1.5 2 ਸਾਲ ਹੀ 2 ਸਾਲ ਹੋ ਗਏ ਹੋਣਗੇ ਮੰਨ ਲਓ। ਪਹਿਲਾਂ ਮੈਂ ਕੋਈ ਸਮਾਂ ਸੀ ਕੁੱਤਾ ਰੱਖ ਕੇ ਨਹੀਂ ਰਾਜੀ। ਮੈਂ ਆਪਣੇ ਬੇਟੇ ਨੂੰ ਆਹੁੰਦਾ ਨਾ ਵੀ ਜੇ ਕੁੱਤਾ ਰੱਖਣਾ ਨਾ, ਇਹਨੇ ਕਹਿਣਾ ਡੌਗ ਰੱਖਣਾ, ਮੈਂ ਕਹਿਣਾ ਵੀ ਮੇਰੇ ਮਰਨ ਤੋਂ ਬਾਅਦ ਰੱਖੀ। ਉਹ ਮੇਰੀ ਇੱਕ ਹੰਕਾਰ ਜਿਹੜਾ ਸੀ ਨਾ ਮੈਨੂੰ ਡੌਗ ਨਾ ਰੱਖਣ ਦਾ, ਉਹ ਪਰਮਾਤਮਾ ਨੇ ਮੇਰਾ ਹੰਕਾਰ ਤੋੜਿਆ। ਅੱਜ ਮੈਂ 18 ਡੌਗ ਜਿਹੜੇ ਆ ਰਾਤ ਨੂੰ 11 ਵਜੇ ਤੱਕ ਵੇਖਦਾ ਰਹਿੰਦਾ ਵੀ ਕਿਹੜਾ ਫਿਰ ਤੁਰ ਕੇ ਬਾਹਰ ਰਹਿ ਗਿਆ, ਰਹਿ ਨਾ ਜਾਵੇ ਕੋਈ। ਸਾਰੇ ਡੌਗ ਸ਼ਾਮ ਨੂੰ ਮੈਂ 2 ਟਾਈਮ ਇਹਨਾਂ ਨੂੰ ਘੁੰਮਣ ਵਾਸਤੇ ਕੱਢਣਾ ਵਾ। ਤੇ ਹੁਣ ਮੈਂ ਕੀ ਕੀਤਾ ਵਾ ਕਿ ਇਹਨਾਂ ਨੂੰ ਘੁਮਾਉਣ ਵੀ ਆਪ ਖੜਦਾ ਵਾਂ ਬਾਹਰ, ਵੀ ਮੈਂ ਕਿਸੇ ਵੇਲੇ ਮੈਨੂੰ ਇਹ ਫਿਰ ਲੇਟ ਹੋ ਜਾਂਦੇ ਆ, 11 11 12 12 ਵੱਜ ਜਾਂਦੇ ਆ, ਇਸ ਕਰਕੇ ਵੀ ਇਹ ਗਵਾਚ ਨਾ ਜਾਣ।
ਸਾਥੀਓ, ਇੱਕ ਤਰਫ ਤਸਵੀਰਾਂ ਆਉਂਦੀਆਂ ਨੇ ਕਿ ਜਦੋਂ ਅਵਾਰਾ ਕੁੱਤੇ ਬੈਠੇ ਹੁੰਦੇ ਨੇ ਸੜਕਾਂ ਦੇ ਵਿੱਚ, ਗਲੀਆਂ ਦੇ ਵਿੱਚ, ਤੇ ਲੋਕ ਉਹਨਾਂ ਨੂੰ ਸੋਟੀਆਂ ਮਾਰਦੇ ਨੇ, ਪੱਥਰ ਮਾਰਦੇ ਨੇ, ਤੇ ਕੁਝ ਲੋਕ ਤੇ ਇੱਥੋਂ ਤੱਕ ਜਿਹੜੇ ਹੈਵਾਨੀਅਤ ਦਿਖਾਉਂਦੇ ਨੇ ਕਿ ਉਹਨਾਂ ਦੀਆਂ ਅੱਖਾਂ ਦੇ ਉੱਪਰ ਫੈਵੀਕਵਿੱਕਾਂ ਪਾ ਕੇ ਉਹਨਾਂ ਦੀਆਂ ਅੱਖਾਂ ਤੱਕ ਜੋੜ ਦਿੰਦੇ ਨੇ। ਸਭ ਕੁਝ ਹੁੰਦੇ ਸੁੰਦੇ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਇਹਨਾਂ ਨੂੰ ਪਾਉਣ ਲਈ ਰੋਟੀ ਵੀ ਨਹੀਂ ਹੈਗੀ, ਇਹਨਾਂ ਨੂੰ ਪਾਉਣ ਲਈ ਦੁੱਧ ਵੀ ਨਹੀਂ ਹੈਗਾ, ਤੇ ਇਹਨਾਂ ਦੀ ਮਦਦ ਤੇ ਕੀ ਕਰਨੀ, ਸਗੋਂ ਉੱਪਰ ਇਹਨਾਂ ਦੇ ਜ਼ੁਲਮ ਕੀਤਾ ਜਾਂਦਾ ਹੈ ਬੇਜ਼ੁਬਾਨਾਂ ਤੇ। ਲੇਕਿਨ ਇਸ ਵਕਤ ਜਿਹੜੀ ਕਹਾਣੀ ਤੁਹਾਨੂੰ ਦਿਖਾਉਣ ਲੱਗੇ ਹਾਂ ਹੈਰਾਨੀਜਨਕ ਲੱਗੀ ਹੈ, ਕਿਉਂਕਿ ਆਪਣੇ ਘਰ ਕੱਚੇ ਨੇ, ਆਪਣੀ ਛੱਤਾਂ ਬਾਲੇ ਵਾਲੀਆਂ ਨੇ, ਲੇਕਿਨ ਲੱਖਾਂ ਰੁਪਏ ਇਹ ਕੁੱਤਿਆਂ ਦੀ ਸੇਵਾ ਦੇ ਉੱਪਰ ਲਗਾ ਚੁੱਕੇ ਨੇ। ਤੁਸੀਂ ਪਹਿਲਾਂ ਤਸਵੀਰਾਂ ਦੇਖੋ, ਬਾਲੇ ਵਾਲੀਆਂ ਛੱਤਾਂ ਨੇ, ਘਰ ਦੇ ਵਿੱਚ ਹਾਲਾਤ ਕੀ ਨੇ ਤੁਸੀਂ ਦੇਖੋ। ਇੱਧਰ ਘਰ ਦੇ ਵਿੱਚ ਉਹਨਾਂ ਨੇ ਕਿਸ ਤਰੀਕੇ ਨਾਲ ਕੁੱਤੇ ਪਾਲੇ ਹੋਏ ਆ ਕਮਰਿਆਂ ਦੇ ਵਿੱਚ।
ਇਹ ਪੇਟੀਆਂ ਲਿਆ ਕੇ ਰੱਖੀਆਂ ਨੇ ਇੱਧਰ ਤੁਸੀਂ ਦੇਖੋ, ਇਹ ਜਾਨਵਰਾਂ ਦੀ ਸੇਵਾ ਲਈ ਇਹ ਪੇਟੀਆਂ ਲਿਆ ਕੇ ਰੱਖੀਆਂ ਨੇ। ਇਹ ਰਸ ਰੱਖੇ ਨੇ, ਦੁੱਧ ਪਾਉਂਦੇ ਨੇ, ਰੋਟੀਆਂ ਪਾਉਂਦੇ ਨੇ। ਬੈੱਡ ਦੇ ਥੱਲੇ, ਬੈੱਡ ਦੇ ਉੱਪਰ ਇਸ ਘਰ ਦੇ ਵਿੱਚ ਤੁਹਾਨੂੰ ਸਿਰਫ ਇਹ ਜਾਨਵਰ ਹੀ ਨਜ਼ਰ ਆਉਣਗੇ, ਇਹ ਬੇਜ਼ੁਬਾਨ ਹੀ ਨਜ਼ਰ ਆਉਣਗੇ, ਇਹ ਦਰਵੇਸ਼ ਨਜ਼ਰ ਆਉਣਗੇ। ਗੱਲਬਾਤ ਕਰਦੇ ਹਾਂ ਪਹਿਲਾਂ ਇਸ ਭਾਜੀ ਦੇ ਨਾਲ ਜਿਨ੍ਹਾਂ ਨੇ ਇਹ ਸੇਵਾ ਜਿਹੜੀ ਨਿਭਾਈ ਹੈ, ਜਿਹੜੇ ਨਿਭਾ ਰਹੇ ਨੇ। ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ।
ਸਰਬਜੀਤ ਸਿੰਘ ਜੀ। ਸਰਬਜੀਤ ਸਿੰਘ ਜੀ, ਕੀ ਕੰਮ ਕਰਦੇ ਹੋ ਤੇ ਕਿੱਦਾਂ ਮੋਹ ਪੈ ਗਿਆ ਕੁੱਤਿਆਂ ਦੇ ਨਾਲ?
ਮੇਰੀ ਨਾ ਇੱਕ ਕਬਾੜ ਦੀ ਦੁਕਾਨ ਵਾ, ਮੈਂ ਸੋਸ਼ਲ ਵਰਕਰ ਵੀ ਹਾਂ।
ਹੂੰ ਹੂੰ
ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਮੈਂ ਰਜਿਸਟਰਡ ਕਰਾਈ ਆ ਆਪਣੀ ਪੰਜਾਬ ਲੈਵਲ 'ਤੇ, ਅਤੇ ਉਹ ਬੰਦੇ ਮੇਰਾ ਪੂਰਾ ਜਿਹੜੇ ਮੇਰੇ ਨਾਲ ਜੁੜੇ ਆ ਸਹਿਯੋਗ ਦਿੰਦੇ ਹਰ ਕੰਮ 'ਚ।
ਹੂੰ ਹੂੰ
ਬਾਕੀ ਇੱਕ ਲਾਵਾਰਸ ਡੋਗ ਸੀ ਜਿਹੜੀ ਮਤਲਬ ਲੈਬਰਾ ਫੜੀ ਸੀ ਅਸੀਂ ਕਿਤਿਓਂ, ਅਤੇ ਉਹਦਾ ਬਿਮਾਰ ਦਾ ਹੀ ਇਲਾਜ ਕਰਾਇਆ ਸੀ।
ਹੂੰ ਹੂੰ
ਪਹਿਲਾਂ 2 ਮਹੀਨੇ ਇਲਾਜ ਇੱਥੇ ਚੱਲਿਆ, ਉਸ ਤੋਂ ਬਾਅਦ ਇਹਨਾਂ ਨੇ ਜਵਾਬ ਦੇ ਦਿੱਤਾ ਵੀ ਕਿਤੇ ਗੁਰਦੇ ਕਿਡਨੀਆਂ ਖਰਾਬ ਆ।
ਹੂੰ
ਉਸ ਤੋਂ ਬਾਅਦ ਅਸੀਂ ਗੁਰਦੇ ਕਿਡਨੀਆਂ ਖਰਾਬ ਹੋਣੇ ਕਰਕੇ ਉਹਨੂੰ ਯੂਨੀਵਰਸਿਟੀ ਲੁਧਿਆਣੇ ਖੜ੍ਹਦੇ ਰਹੇ।
ਹੂੰ
5 ਮਹੀਨੇ ਰਹੀ ਆ, 5 ਮਹੀਨੇ ਉਹਦੀ ਦਵਾਈ ਦਾਰੂ ਚੱਲਦਾ ਰਿਹਾ। ਉੱਤੇ ਸਾਡਾ 8 ਤੋਂ 10 ਹਜ਼ਾਰ ਰੁਪਈਏ ਦਾ ਹਫ਼ਤੇ ਦਾ ਖਰਚਾ ਹੈ।
ਇੱਕ ਹਫਤੇ ਦਾ 8 ਤੋਂ 10 ਹਜ਼ਾਰ ਰੁਪਇਆ ਲੱਗਦਾ ਸੀ ਉਹਦੀ ਦਵਾਈ ਤੇ।
ਹਾਂਜੀ ਹਾਂਜੀ ਹਾਂ
ਤੁਹਾਡਾ ਆਪਣਾ ਕਬਾੜ ਦਾ ਕੰਮ ਆ, ਕਿੱਥੋਂ ਆਉਂਦਾ ਸੀਗਾ?
ਹਾਂਜੀ।
ਤੁਹਾਡਾ ਆਪਣਾ ਕਬਾੜ ਦਾ ਕੰਮ ਆ ਤੁਸੀਂ ਦੱਸਿਆ, ਤੇ 8-10 ਹਜ਼ਾਰ ਰੁਪਇਆ ਕੱਢਣਾ ਹਫਤੇ ਦਾ ਕਿੱਦਾਂ ਹੁੰਦਾ ਸੀਗਾ ਇਹ?
ਮੇਰੇ ਜਿਹੜੇ ਸੰਸਥਾ ਦੇ ਮੈਂਬਰ ਸੀ, ਉਹਨਾਂ ਮੇਰਾ ਸਹਿਯੋਗ ਦਿੱਤਾ ਉਹਨਾਂ ਸਮਿਆਂ 'ਚ।
ਹੂੰ
ਉਸ ਡੋਗ ਵਾਸਤੇ ਮੇਰੇ ਉਹਨਾਂ ਨੇ ਸਹਿਯੋਗ ਦਿੱਤਾ। ਕੁਝ ਮੇਰੇ ਜਿਹੜੇ ਪੁਲਿਸ ਮੁਲਾਜ਼ਮ ਦੋਸਤ ਬਣੇ ਆ, ਉਹਨਾਂ ਨੇ ਸਹਿਯੋਗ ਦਿੱਤਾ।
ਹੂੰ
ਇੱਕ ਇੱਥੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ OC branch ਦੇ ਵਿੱਚ ਲੱਗਾ ਵਾ ਮੁੰਡਾ, ਸੁਰਿੰਦਰ ਉਹਦਾ ਨਾਂ ਸੀ।
ਹੂੰ
ਉਹਨੇ ਮੈਨੂੰ ਜਿੱਦਣ ਮੈਂ ਡੋਗ ਲੈ ਕੇ ਪਹਿਲੇ ਦਿਨ ਜਾਂਦਾ ਅਤੇ ਮੈਨੂੰ ਉਹਨੇ 5000 ਰੁਪਈਆ ਆਪਦੇ ਕੋਲੋਂ ਦਿੱਤਾ ਸੀ, ਉਹ ਪੁਲਿਸ ਮੁਲਾਜ਼ਮ ਨੇ 5000 ਰੁਪਈਆ।
ਸ਼ਾਇਦ ਉਹ ਸੇਵਾ ਤੁਹਾਡੀ ਦੇਖਦੇ ਹੋਣਗੇ ਨਾ ਤੁਸੀਂ ਕਿਸ ਤਰੀਕੇ ਨਾਲ ਸੇਵਾ ਨਿਭਾਉਂਦੇ ਹੋ, ਤੇ ਮੈਨੂੰ ਲੱਗਦਾ ਫਿਰ ਜਦੋਂ ਤੁਹਾਡੀ ਸੇਵਾ ਦੇਖਦੇ ਆ ਤੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਹੁੰਦਾ ਨਾ ਕਿ ਅਸੀਂ ਵੀ ਕੋਈ ਨਾ ਕੋਈ ਪੁੰਨ ਖੱਟ ਲਈਏ।
ਨਹੀਂ, ਮੈਂ ਮਤਲਬ ਮੇਰੇ ਨਾਲ ਉਹੀ ਬੰਦੇ ਆ ਜਿਹੜੇ ਮੇਰੇ ਨਾਲ ਦਿਲੋਂ ਜੁੜੇ ਆ, ਸਾਰੇ ਬੰਦੇ ਨਹੀਂ।
ਹੂੰ
ਮੈਂ ਮਤਲਬ ਜਿਹੜੇ ਦਿਲੋਂ ਮੇਰੇ ਨਾਲ ਪੁਲਿਸ ਵਾਲੇ ਪਿਆਰ ਕਰਦੇ ਆ ਨਾ, ਜਾਂ ਮੇਰੇ ਚੰਗੇ ਭਰਾ ਬਣੇ ਆ।
ਹੂੰ
ਹੁਣ ਇੱਥੇ ਗੁਰਪ੍ਰੀਤ ਇੱਕ ਮੁੰਸ਼ੀ ਰਿਹਾ ਆਪਣੇ ਸਿਟੀ ਥਾਣੇ, ਉਹਨੇ ਵੀ ਮੇਰਾ ਸਹਿਯੋਗ ਦਿੱਤਾ।
ਹੂੰ
ਫਿਰ ਇੱਕ ਇੱਥੇ ਬਲਵੀਰ ਸਿੰਘ ਲੱਗਾ ਵਾ ਹੁਣ SHO ਇੱਧਰ ਭਿੱਖੀਵਿੰਡ ਵਾਲੇ ਪਾਸੇ, ਕਿ ਕਾਫੀ ਮੁਲਾਜ਼ਮਾਂ ਨੇ, ਫਿਰ ਟ੍ਰੈਫਿਕ ਵਾਲਿਆਂ ਨੇ ਵੀ ਮੇਰਾ ਉਸ ਸਮੇਂ ਸਹਿਯੋਗ ਦਿੱਤਾ ਸੀ। ਉਹਦੇ 'ਤੇ ਮਤਲਬ 1,40,000 ਰੁਪਈਆ ਸਾਡਾ ਲੱਗਾ ਸੀ। ਕੁਝ ਇਹਨਾਂ ਭਰਾਵਾਂ ਨੇ ਸਹਿਯੋਗ ਦਿੱਤਾ, ਕੁਝ ਆਪਦੀ ਦੁਕਾਨ 'ਚੋਂ ਕੀਤਾ, ਕੁਝ ਮੇਰੇ ਕਮੇਟੀ ਦੇ ਮੈਂਬਰਾਂ ਨੇ ਕੀਤਾ। ਪਾ ਲਾ ਕੇ ਸਾਰਿਆਂ ਨਾਲ 21 ਪੈ ਕੇ ਸਾਡਾ 1,40,000 ਰੁਪਈਆ ਉਹ ਡੌਗ 'ਤੇ ਲੱਗਾ ਸੀ।
ਦਰਜਨਾਂ ਕੁੱਤੇ ਤੁਸੀਂ ਪਾਲੇ ਆ, ਲੱਖਾਂ ਰੁਪਏ ਤੁਸੀਂ ਲਾਤੇ, ਤੇ ਕਦੀ ਇਹ ਨਹੀਂ ਮਨ ਚ ਆਇਆ ਲੱਖਾਂ ਰੁਪਏ ਇਹਨਾਂ ਤੇ ਲਾਏ ਆ, ਲੱਖਾਂ ਰੁਪਏ ਮੈਂ ਆਪਣੇ ਮਕਾਨ ਤੇ ਲਾ ਲਾਂ? ਤੁਸੀਂ ਆਪ ਹੀ ਸਾਦੇ ਬਣ ਕੇ ਰਹਿੰਦੇ ਹੋ ਘਰ ਦੇ ਵਿੱਚ, ਮੈਂ ਦੇਖਿਆ ਤੁਸੀਂ ਕੋਈ ਇਸ ਤਰੀਕੇ ਦੀ ਚੀਜ਼ ਨਹੀਂ ਲਿਆ ਕੇ ਰੱਖੀ, ਜਿਵੇਂ ਅੱਜ ਕੱਲ੍ਹ ਸ਼ੌਂਕ ਹੁੰਦੇ ਲੋਕਾਂ ਦੇ ਲਗਜ਼ਰੀ ਚੀਜ਼ਾਂ ਰੱਖਣ ਦੇ, ਤੁਸੀਂ ਉਹ ਨਹੀਂ ਪਾਈਆਂ। ਕਦੀ ਮਨ 'ਚ ਇਹ ਨਹੀਂ ਆਇਆ ਲੱਖਾਂ ਰੁਪਏ ਇਹਨਾਂ ਤੇ ਲਾਏ, ਮੈਂ ਲੱਖਾਂ ਰੁਪਏ ਕਦੀ ਆਪਣੇ ਤੇ ਲਾਵਾਂ?
ਮੈਂ ਤਾਂ ਜਿਹੜੀ ਮੇਰੇ ਕੋਲ ਸਵਿਫਟ ਡੀਆਰ ਗੱਡੀ ਸੀ ਨਾ, ਮੈਂ ਉਹ ਵੀ ਵੇਚਤੀ ਆ ਵੀ ਹੁਣ ਮੈਂ ਇਹਨਾਂ ਡੌਗ ਦਾ ਜਿਹੜਾ ਸ਼ੈੱਡ ਬਣਾਉਣ ਲੱਗਾ ਵਾਂ ਕੋਠੇ 'ਤੇ।
ਗੱਡੀ ਵੇਚਤੀ?
ਗੱਡੀ ਵੇਚਤੀ ਆ, ਸ਼ੈੱਡ ਬਣਾਉਣਾ ਕੋਠੇ 'ਤੇ।
ਕਿਉਂਕਿ ਮੈਂ ਕਿਸੇ ਦੇ ਅਗਾੜੀ ਭਿਖਾਰੀਆਂ ਵਾਂਗੂ ਹੱਥ ਨਹੀਂ ਡਾਹੁੰਦਾ। ਇਹ 12 ਡੌਗ ਜਿਹੜੇ ਮੈਂ ਰੱਖੇ ਹੋਏ ਨਾ, ਮੈਂ ਇੱਕ ਪਰਿਵਾਰ ਦਾ ਆਪਣੇ ਦਾ ਹਿੱਸਾ ਸਮਝਿਆ ਵਾ। ਮੈਂ ਲੋਕਾਂ ਨੂੰ ਕਹਾਂ ਕਿ ਮੈਨੂੰ ਇਹ ਡੌਗ ਵਾਸਤੇ ਕੋਈ ਤੁਸੀਂ ਹੈਲਪ ਕਰੋ ਜਾਂ ਮਦਦ ਕਰੋ, ਇਹ 12 ਡੌਗ ਤੇ 6 ਮੇਰੀ ਦੁਕਾਨ 'ਤੇ ਖਾਣਾ ਖਾ ਕੇ ਚੱਲ ਜਾਂਦੇ, 18 ਡੌਗ ਆ। 18 ਡੌਗ ਜਿਹੜੇ ਆ, ਮੈਂ ਇਹਨਾਂ ਵਾਸਤੇ ਕਿਸੇ ਕੋਲੋਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਲੈਣਾ ਚਾਹੁੰਦਾ। ਜੇ ਮੈਂ ਹੈਲਪ ਲੈਣੀ ਚਾਹੁੰਦਾ ਤਾਂ ਮੈਂ ਫਿਰ ਆਪਦੀ ਗੱਡੀ ਵੇਚ ਕੇ ਸ਼ੈੱਡ ਕਿਉਂ ਬਣਵਾਉਂਦਾ? ਮੈਂ ਆਪਣੀ ਗੱਡੀ ਵੇਚਤੀ ਵੀ ਗੱਡੀ ਬਾਅਦ 'ਚ ਲੈ ਲਾਂਗੇ, ਜੇ ਰੱਬ ਨੇ ਹੋ ਸਕਦਾ ਇਹਨਾਂ ਦੇ ਪੈਰਾਂ ਪਿੱਛੇ ਕੋਈ ਗੱਡੀ ਵੱਡੀ ਮਿਲ ਜੇ, ਰੱਬ ਦੇ ਦੇ, ਕਮਾਈ 'ਚ ਬਰਕਤ ਜ਼ਿਆਦਾ ਪੈ ਜੇ। ਪਰ ਮੈਂ ਕਿਸੇ ਦੇ ਅਗਾੜੀ ਕਿਉਂ ਹੱਥ ਡਾਵਾਂ ਕਿ ਮੈਂ 12 ਡੌਗ ਰੱਖੇ ਆ? ਉਹ ਤੇ ਉਹ ਇੱਕ ਲੋਕਾਂ ਨੇ ਪ੍ਰੋਪੋਗੰਡਾ ਬਣਾਇਆ ਫਿਰ ਵੀ ਵੀਡੀਓ ਪਾਓ, NRI ਬੰਦੇ ਸੰਪਰਕ ਕਰਨ। ਮੇਰਾ ਉਹ ਕੰਮ ਨਹੀਂ ਹੈਗਾ। ਇਸ 12 ਡੌਗ ਵਾਸਤੇ ਮੇਰੇ ਨਾਲ ਹਾਂ ਕੋਈ ਮੇਰੇ ਨਾਲ ਗੱਲ ਕਰ ਲੇ, 20 ਵਾਰੀ ਕਰ ਲੇ, ਪਰ ਮੈਨੂੰ ਇਹਨਾਂ 12 ਡੌਗ ਵਾਸਤੇ ਕਿਸੇ ਦੀ ਕੋਈ ਹੈਲਪ ਦੀ ਲੋੜ ਨਹੀਂ ਹੈਗੀ।
ਜ਼ਿੰਦਗੀ ਦੇ ਵਿੱਚ ਕੁਝ ਮਹਿਸੂਸ ਕੀਤਾ ਬਦਲਾਵ ਜਦੋਂ ਦੇ ਜ਼ਿੰਦਗੀ 'ਚ ਆਏ ਆ? ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ ਪਾਲਦੇ ਆ?
ਮੈਨੂੰ ਰੱਖਣ ਲੱਗਿਆਂ ਨੂੰ ਤਕਰੀਬਨ ਇਹਨਾਂ ਕੋਲ 1.5 2 ਸਾਲ ਹੀ, 2 ਸਾਲ ਹੋ ਗਏ ਹੋਣਗੇ ਮੰਨ ਲਓ।
ਕੀ ਬਦਲਾਵ ਕੀ ਮਹਿਸੂਸ ਕੀਤਾ?
ਪਹਿਲਾਂ ਮੈਂ ਕੋਈ ਸਮਾਂ ਸੀ ਕੁੱਤਾ ਰੱਖ ਕੇ ਨਹੀਂ ਰਾਜੀ।
ਹੂੰ।
ਮੈਂ ਆਪਣੇ ਬੇਟੇ ਨੂੰ ਆਹੁੰਦਾ ਨਾ ਵੀ ਜੇ ਕੁੱਤਾ ਰੱਖਣਾ ਨਾ, ਇਹਨੇ ਕਹਿਣਾ ਡੌਗ ਰੱਖਣਾ। ਮੈਂ ਕਹਿਣਾ ਵੀ ਮੇਰੇ ਮਰਨ ਤੋਂ ਬਾਅਦ ਰੱਖੀ, ਮੇਰੇ ਜੀਂਦਿਆਂ ਡੌਗ ਨਹੀਂ ਰੱਖੂੰਗਾ।
ਅੱਛਾ।
ਉਹ ਮੇਰੀ ਇੱਕ ਹੰਕਾਰ ਜਿਹੜਾ ਸੀ ਨਾ ਮੈਨੂੰ ਡੌਗ ਨਾ ਰੱਖਣ ਦਾ, ਉਹ ਪਰਮਾਤਮਾ ਨੇ ਮੇਰਾ ਹੰਕਾਰ ਤੋੜਿਆ। ਅੱਜ ਮੈਂ 18 ਡੌਗ ਜਿਹੜੇ ਆ ਰਾਤ ਨੂੰ 11 ਵਜੇ ਤੱਕ ਵੇਖਦਾ ਰਹਿੰਦਾ ਵੀ ਕਿਹੜਾ ਫਿਰ ਤੁਰ ਕੇ ਬਾਹਰ ਰਹਿ ਗਿਆ, ਰਹਿ ਨਾ ਜਾਵੇ ਕੋਈ। ਸਾਰੇ ਡੌਗ ਸ਼ਾਮ ਨੂੰ ਮੈਂ ਦੋ ਟਾਈਮ ਇਹਨਾਂ ਨੂੰ ਘੁੰਮਣ ਵਾਸਤੇ ਕੱਢਣਾ ਵਾ। ਅਤੇ ਹੁਣ ਮੈਂ ਕੀ ਕੀਤਾ ਵਾ ਕਿ ਇਹਨਾਂ ਨੂੰ ਘੁਮਾਉਣ ਵੀ ਆਪ ਖੜਦਾ ਵਾਂ ਬਾਹਰ, ਵੀ ਮੈਂ ਕਿਸੇ ਵੇਲੇ ਮੈਨੂੰ ਇਹ ਫਿਰ ਲੇਟ ਹੋ ਜਾਂਦੇ ਆ, 11 11 12 12 ਵੱਜ ਜਾਂਦੇ ਆ। ਹੁਣ ਮੈਂ ਘੁਮਾਉਣਾ ਵਾ ਇਹਨਾਂ ਨੂੰ ਆਪ, ਸੰਗਲੀਆਂ ਪਾ ਕੇ ਇਹਨਾਂ ਨੂੰ ਬਾਹਰ ਕੱਢੀਦਾ ਵਾ, ਇਸ ਕਰਕੇ ਵੀ ਇਹ ਗਵਾਚ ਨਾ ਜਾਣ।
ਕੀ ਇੱਦਾਂ ਦਾ ਕੀ ਹੋਇਆ ਕੀ ਸੀਗਾ ਕਿ ਇੱਕ ਤਰਫ ਵਿਅਕਤੀ ਇੰਨੀ ਵੱਡੀ ਗੱਲ ਕਹਿ ਰਿਹਾ ਕਿ ਮੇਰੇ ਮਰਨ ਤੋਂ ਬਾਅਦ ਰੱਖ ਲਈ ਤੇ ਮੇਰੇ ਜਿਉਂਦਿਆਂ ਜੀ ਇਸ ਘਰ 'ਚ ਕੁੱਤਾ ਨਹੀਂ ਹੋਣਾ ਚਾਹੀਦਾ, ਤੇ ਹੁਣ ਤੁਸੀਂ ਅਵਾਰਾ ਗਲੀਆਂ 'ਚ ਫੜ ਕੇ ਦਰਜਨਾਂ ਕੁੱਤੇ ਦੁਕਾਨ ਤੇ ਘਰ 'ਚ ਲੱਖਾਂ ਰੁਪਏ ਲਾਣੇ ਸ਼ੁਰੂ ਕਰਤੇ। ਐਡਾ ਕੀ ਝਟਕਾ ਲੱਗਾ, ਐਡਾ ਕੀ ਦਿਮਾਗ 'ਚ ਆਇਆ?
ਇਹ ਤੁਸੀਂ ਤਾਂ ਨਾ ਹੀ ਪੁੱਛੋ ਤੇ ਚੰਗੀ ਗੱਲ ਆ। ਉਹ ਡੌਗ ਨੇ ਮੇਰਾ ਮਨ ਖਰਾਬ ਇੰਨਾ ਕੁ ਕਰਤਾ ਸੀ ਕਿ ਜਿੰਨਾ ਚਿਰ ਮੈਂ ਘਰੇ ਨਹੀਂ ਨਾ ਆਉਂਦਾ ਹੁੰਦਾ, ਉਹ ਡੌਗ ਮੇਰੀ ਬਾਹਰ ਬੂਹੇ 'ਚ ਬਹਿੰਦੀ ਰਹਿੰਦੀ ਸੀ।
ਸ਼ਾਇਦ ਇਨਸਾਨਾਂ ਨਾਲੋਂ ਮੈਨੂੰ ਲੱਗਦਾ ਅੱਜ ਵਫਾਦਾਰ ਜਾਨਵਰ ਜ਼ਿਆਦਾ। ਐਵੇਂ ਨਹੀਂ ਕਹਿੰਦੇ ਕਿ ਇਨਸਾਨ ਨਾਲ ਕੀਤਾ ਮੋਹ ਕੰਮ ਆਵੇ ਨਾ ਆਵੇ, ਉਹ ਆਪਾਂ ਨੂੰ ਪਿਆਰ ਦੇਵੇ ਨਾ ਦੇਵੇ, ਲੇਕਿਨ ਜਾਨਵਰ ਅਜਿਹੀ ਚੀਜ਼ ਹੈ, ਇੱਕ ਵਾਰ ਮੋਹ ਪਾ ਲਿਆ ਤੇ ਫਿਰ ਸਿਰਫ ਤੁਹਾਡੇ ਤੱਕ ਮਤਲਬ ਇਹ ਸੀਮਤ ਆ, ਤੁਹਾਡੇ ਨਾਲ ਇੰਨਾ ਪਿਆਰ ਪਾ ਲੈਣਗੇ ਕਿ ਤੁਸੀਂ ਇਹਨਾਂ ਬਿਨਾਂ ਰਹਿ ਨਹੀਂ ਸਕਦੇ।
ਮੇਰੇ ਨਾਲ ਪਿੱਛੇ ਜਿਹੇ ਪਰਿਵਾਰ ਨੇ ਕਿਹਾ ਵੀ ਇੱਦਾਂ, ਮੈਂ ਵੀ ਮੈਂ ਤੁਹਾਨੂੰ ਛੱਡ ਸਕਦਾ ਵਾਂ, ਮੈਂ ਡੌਗ ਨਹੀਂ ਛੱਡ ਸਕਦਾ, ਕਿਉਂਕਿ ਮੈਂ ਡੌਗ ਅੱਜ ਵੀ ਹਰ ਰਿਸ਼ਤੇਦਾਰ ਭੈਣ ਭਰਾ ਨੂੰ ਇਹ ਕਹਿੰਦਾ ਕਿ ਮੈਂ ਡੌਗ ਨਹੀਂ ਛੱਡ ਸਕਦਾ, ਮੈਂ ਪਰਿਵਾਰ ਛੱਡ ਸਕਦਾ ਵਾਂ, ਕਿਉਂਕਿ ਮੇਰਾ ਦਿਮਾਗ ਜਿਹੜਾ ਵਾ ਇਹਨਾਂ 'ਤੇ ਹੀ ਲੱਗਾ ਹੋਇਆ ਵਾ। ਉਹ ਡੌਗ ਮੈਂ ਰਾਤ ਦੇ 11 ਵਜੇ ਆਵਾਂ, 12 ਵਜੇ ਆਵਾਂ, ਜਿਹੜੀ ਡੌਗ ਮਰ ਗਈ ਆ।
ਹੂੰ।
ਉਹਨੇ ਓਨਾ ਚਿਰ ਬੂਹੇ ਦੇ ਵਿੱਚ ਰਹਿਣਾ ਖੜੀ ਕੇ। ਮੈਂ ਪਹਿਲੀ ਗੱਲ ਤੇ ਮੈਂ ਉਹਨੂੰ ਗੱਡੀ 'ਚ ਨਾਲ ਹੀ ਲੈ ਜਾਂਦਾ ਨਾ।
ਸ਼ਾਇਦ ਉਹ ਸਦਮਾ ਸੀਗਾ ਇੱਕ ਦਿਲ ਤੇ।
ਹਾਂ, ਤੇ ਜਿੱਦਣ ਉਹ ਮਰਦੀ ਆ, ਮੈਂ ਕਾਫੀ ਸਾਡਾ 5-7 ਦਿਨ 10 ਦਿਨ ਬਹੁਤ ਮੂਡ ਖਰਾਬ ਰਿਹਾ। ਫਿਰ ਮੈਂ ਆ ਲੈਬਰਾ ਫਿਰ ਡੌਗ ਲੈ ਕੇ ਆ।
ਹੂੰ
ਬਾਕੀ ਉਸ ਡੌਗ ਨੇ ਮੇਰਾ ਇਹੋ ਜਿਹਾ ਸਿਸਟਮ ਬਣਾ ਤਾ ਮਨ ਦਾ ਕਿ ਮੈਂ ਕਹਿੰਦਾ ਕਿ ਮੇਰੇ ਕੋਲ ਰੱਬ ਜਗ੍ਹਾ ਦੇਵੇ ਕਿਤੇ ਤੇ ਮੈਂ ਹੋਰ ਵੀ ਜਿਹੜੇ ਗਲੀਆਂ 'ਚ ਫਿਰਦੇ ਆ ਮੈਂ ਉਹ ਵੀ ਰੱਖ ਲਾਂ।
ਹੂੰ ਕਿਆ ਬਾਤ ਹੈ, ਬੜੀ ਵੱਡੀ ਸੋਚ ਹੈ। ਤੇ ਕਿਤੇ ਨਾ ਕਿਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਘਰ 'ਚ ਪਾ ਲਿਆ, ਤੁਸੀਂ ਬੈੱਡਾਂ 'ਤੇ ਬਿਠਾਇਆ ਇਹਨਾਂ ਨੂੰ, ਆਪਣੇ ਬਿਸਤਰਿਆਂ ਦੇ ਵਿੱਚ ਤੁਹਾਡੇ ਮੈਂ ਦੇਖਿਆ ਬੈਠਦੇ ਨੇ, ਤੇ ਕਦੀ ਇਹ ਨਹੀਂ ਮਹਿਸੂਸ ਹੋਇਆ ਯਾਰ ਕੋਈ ਇਨਫੈਕਸ਼ਨ ਨਾ ਹੋ ਜੇ, ਕੋਈ ਇਹਨਾਂ ਦੇ ਵਿੱਚ ਕੋਈ ਕੀਟਾਣੂ ਜਾਂ ਕੋਈ ਚੰਮ ਦੇ ਕੋਈ ਇਸ ਤਰੀਕੇ ਦੇ ਆਪਣੇ ਨਾ ਲੱਗ ਜਾਣ, ਕਿ ਮੈਨੂੰ ਨਾ ਕੋਈ ਦਿੱਕਤ ਆ ਜਾਏ? ਅੱਜ ਕੱਲ੍ਹ ਤੇ ਲੋਕ ਇਹ ਵੀ ਕਈ ਵਾਰੀ ਮਨਾ ਕਰ ਦਿੰਦੇ ਆ ਕਿ ਗਲੀ ਦੇ ਅਵਾਰਾ ਕੁੱਤੇ ਨੂੰ ਹੱਥ ਨਹੀਂ ਲਾਉਣਾ, ਇਨਫੈਕਸ਼ਨ ਹੋ ਜੂਗੀ, ਕਿ ਬਿਮਾਰੀ ਹੋ ਜੂਗੀ। ਤੁਹਾਨੂੰ ਨਹੀਂ ਕਦੀ ਇਹ ਕੁਛ ਮਹਿਸੂਸ ਹੋਇਆ ਜਾਂ ਮਨ 'ਚ ਆਇਆ ਕਿ ਯਾਰ ਬੈੱਡਾਂ 'ਤੇ?
ਮੈਂ ਤੇ ਜਦੋਂ ਦੇ ਡੌਗ ਰੱਖੇ ਆ, ਮੈਂ ਤੇ ਸਿਰ ਪੀੜ ਦੀ ਕਦੀ ਗੋਲੀ ਵੀ ਨਹੀਂ ਲਈ, ਕਦੀ BP ਵੀ ਨਹੀਂ ਚੈੱਕ ਕਰਾਇਆ। ਲੋਕੀ ਰੋਜ਼ ਡਾਕਟਰ ਤੋਂ ਤੁਰੇ ਰਹਿੰਦੇ ਆ।
ਹੂੰ
ਇਹ ਤੇ ਮੇਰੇ ਨਾਲ ਸਿਆਲ ਦੇ ਵਿੱਚ ਉਹ ਦੋ ਨਿੱਕੇ ਆ, ਉਹ ਮੇਰੇ ਨਾਲ ਚੜ੍ਹ ਕੇ ਸੌਂ ਜਾਂਦੇ ਆ।
ਹੂੰ
ਹੁਣ ਆਹ ਜਿਹੜੀ ਡੌਗ ਚਿੱਟੀ ਫਿਰਨ ਦੀ ਆ, ਇਹ ਸਾਡੇ ਗਵਾਂਢੀਆਂ ਨੇ, ਵੱਡੇ ਡੌਗ ਨੇ ਉਹਦਾ ਮੂੰਹ 'ਚ ਪਾ ਲਿਆ ਸਿਰ, ਖਾਣ ਤੋਂ ਲੜ ਪਏ ਤੇ ਉਹਨਾਂ ਸਿਰ ਜਿਹੜਾ ਉਹਦਾ ਹੱਡੀ ਕਰੈਕ ਹੋ ਗਈ।
ਹੂੰ ਹੂੰ
ਇਹਦਾ ਮੈਂ ਯੂਨੀਵਰਸਿਟੀ ਲੁਧਿਆਣੇ ਇਲਾਜ ਕਰਾਇਆ, ਸਿਰ ਦਾ ਐਕਸਰੇ ਕਰਾਇਆ, ਇਲਾਜ ਕਰਾਇਆ। ਤੇ ਉਸ ਤੋਂ ਬਾਅਦ ਇਹਨੂੰ ਅਸੀਂ ਰਾਤ ਹੀਟਰ ਥੱਲੇ ਸੇਕਾ ਦਿੱਤਾ। ਤੇ ਮੇਰੇ ਕੋਲ ਤੇ ਇੱਕ ਡੌਗ ਵਾਸਤੇ ਦੁਕਾਨ 'ਤੇ ਉਹਦੇ ਅੰਦਰ ਬੱਚੇ ਮਰ ਗਏ ਸੀ। ਫਿਰ ਅਸੀਂ ਉਹਦਾ ਅਲਟਰਾਸਾਊਂਡ ਕਰਾ ਗਿਆ, ਉਹਦੇ ਅਲਟਰਾਸਾਊਂਡ ਕਢਾ ਕੇ ਬੱਚੇ ਮਰੇ ਕਢਵਾਏ।
ਹੂੰ
ਆਪਣੇ ਇੱਥੇ ਸਰਕਾਰੀ ਹਸਪਤਾਲ ਜਾ ਕੇ ਮੇਰੇ ਬਾਰੇ ਪੁੱਛ ਕੇ ਵੇਖੋ ਵੀ ਮੈਂ ਡੌਗ ਦੀ ਕੇਅਰ ਕਿੰਨੀ ਕੁ ਕਰਦਾ। ਬਾਕੀ ਤੁਸੀਂ ਵੇਖ ਹੀ ਲਿਆ।
ਪਰਿਵਾਰ ਦੇ ਵਿੱਚ ਕਿੰਨੇ ਜੀਅ ਨੇ? ਕਿਉਂਕਿ ਮੈਂ ਦੇਖ ਰਿਹਾ ਉੱਧਰ ਬੱਚੇ ਵੀ ਤੁਹਾਡੇ ਕਿਸ ਤਰੀਕੇ ਨਾਲ ਉਹ ਮਤਲਬ ਹੱਥ ਫੇਰੀ ਜਾ ਰਹੇ, ਉਹਨਾਂ ਨੇ ਵੀ ਆਪਣੀ ਗੋਦੀਆਂ 'ਚ ਬਹਾਏ ਆ। ਕਿੰਨੇ ਜੀਅ ਨੇ ਤੇ ਕਿੱਦਾਂ ਦਾ ਸਹਿਯੋਗ ਹੈ ਉਹਨਾਂ ਦਾ? ਤੇ ਬੱਚਿਆਂ ਨੂੰ ਵੀ ਪਹਿਲਾਂ ਹੀ ਮੋਹ ਸੀਗਾ ਜਾਂ ਤੁਹਾਡੇ ਤੋਂ ਬਾਅਦ ਪੈ ਗਿਆ?
ਇਹ ਜਿਹੜੇ ਮੇਰਾ ਭਤੀਜਾ ਤੇ ਬੇਟਾ ਨਾ, ਇਹ ਸ਼ੁਰੂਆਤ ਇਹਨਾਂ ਦੀ ਆ,
ਹੂੰ ਸ਼ੁਰੂਆਤ ਇਹਨਾਂ ਦੀ ਹੈ।
ਇਹ ਬੰਨੇ ਲਿਆਉਣ ਵਾਲੇ ਮੈਨੂੰ ਇਹ ਆ।
ਹੂੰ
ਬਾਕੀ ਮੈਂ ਤਾਂ ਅੱਜ ਵੀ ਕਹਿੰਦਾ ਕਿ ਜਿੱਦਾਂ ਪਿੰਡ ਥਾਂ ਵਾ ਜਾਂ ਸ਼ਹਿਰ ਥਾਂ ਵਾ, ਹਰ ਥਾਂ ਪੰਚਾਇਤੀ ਜਗ੍ਹਾ ਜਿਹੜੀ ਆ ਸ਼ਾਮਲਾਟ ਪਈ ਹੁੰਦੀ ਆ।
ਹੂੰ ਹੂੰ
ਤੇ ਇਹ ਜਿਹੜੇ ਪੰਚਾਇਤਾਂ ਦੇ ਮੁਖੀ ਨੇ, ਇਹਨਾਂ ਨੂੰ ਇੱਕ ਸ਼ੈੱਡ ਬਣਾਉਣੇ ਚਾਹੀਦੇ ਆ ਪਿੰਡਾਂ ਵਿੱਚ, ਸ਼ਹਿਰਾਂ ਵਿੱਚ।
ਹੂੰ ਹੂੰ
ਤੇ ਜਿੰਨੇ ਵੀ ਸ਼ਹਿਰ ਗਲੀ ਮੁਹੱਲੇ ਦੇ ਡੌਗ ਨੇ, ਇਹਨਾਂ ਨੂੰ ਸਾਰਿਆਂ ਨੂੰ ਉੱਥੇ ਜਿਹੜਾ ਵਾ ਇਹ ਰੈਸਟ ਕੀਤਾ ਜਾਵੇ ਤੇ ਉਹਨਾਂ ਵਾਸਤੇ ਸਾਰਾ ਪਿੰਡ ਜਿਹੜਾ ਉਹਦਾ ਖਾਣਾ ਦਾਣਾ ਜਿਹੜਾ ਵਾ ਉੱਥੇ ਪਹੁੰਚਾਵੇ। ਜਿਹੜਾ ਆਪਾਂ ਸੜਕਾਂ 'ਤੇ ਰੱਜਿਆਂ ਨੂੰ ਰਜਾਉਂਦੇ ਹਾਂ ਨਾ, ਲੰਗਰ ਲਾਉਂਦੇ ਹਾਂ, ਇਹਦਾ ਰੱਜਿਆਂ ਨੂੰ ਰਜਾਉਣ ਵਾਲਾ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਕਹਿੰਦਾ ਕਿ ਜਿਹੜਾ ਅਸੀਂ ਸੜਕਾਂ 'ਤੇ ਲੰਗਰ ਲਾਉਂਦੇ ਹਾਂ, ਇਹ ਇੱਕ ਬਿਜ਼ਨਸ ਵਾ ਕਿ ਲੰਗਰ ਦੇ ਨਾਂ 'ਤੇ ਮੈਂ ਤੁਹਾਡੇ ਕੋਲ ਉਗਰਾਹੀ ਲੈ ਲਈ ਨਾ, ਤੁਸੀਂ ਨਹੀਂ ਮੈਨੂੰ ਪੁੱਛਣਾ ਕਿ ਮੈਂ ਕਿੰਨੇ ਪੈਸੇ ਲਏ ਆ, ਕਿੰਨਾ ਖਰਚਾ ਲੰਗਰ 'ਚ ਆਇਆ ਵਾ, ਕਿੰਨੇ ਮੈਂ ਲਾਏ ਆ, ਕਿੰਨੇ ਮੈਨੂੰ ਬਚੇ ਆ।
ਹੂੰ ਹੂੰ ਹੂੰ
ਇਹ ਇੱਕ ਬਹੁਤ ਵੱਡਾ ਬਿਜ਼ਨਸ ਮੈਂ ਕਹੂੰਗਾ ਕਿ ਜਿਹਨੂੰ ਲੋਕ ਕਰਦੇ ਆ। ਇਹ ਇੱਕ ਵਿਖਾਵਾ।
ਹੂੰ
ਗੁਰੂ ਘਰਾਂ 'ਚ ਲੰਗਰ ਥੋੜ੍ਹਾ ਚੱਲਣ ਦਿਆ, ਥਾਂ ਥਾਂ 'ਤੇ ਗੁਰੂ ਘਰ ਆ ਤੇ ਉੱਥੇ ਲੰਗਰ ਚੱਲਣ ਦਿਆ। ਜਿਹਨੂੰ ਲੋੜ ਆ ਪ੍ਰਸ਼ਾਦਾ ਛਕਣ ਦੀ, ਉੱਥੋਂ ਛਕ ਸਕਦਾ।
ਜਿਹੜਾ ਅਸੀਂ ਸੜਕਾਂ 'ਤੇ ਰੋਕ ਰੋਕ ਕੇ ਕਾਰ, ਜੇ ਇੱਕ ਬੰਦਾ ਕਾਰ 'ਚ ਜਾਣ ਦਿਆ, ਉਹਨੂੰ ਤੁਸੀਂ ਰੋਕ ਕੇ ਪ੍ਰਸ਼ਾਦਾ ਛਕਾਉਂਦੇ ਜੋ, ਤੁਹਾਡੇ ਲਾਗੇ ਪੰਜ ਡੌਗ ਬੈਠੇ ਆ, ਉਹਨਾਂ ਨੂੰ ਤੁਸੀਂ ਪੁੱਛਦੇ ਹੀ ਨਹੀਂ ਜੋ। ਤੇ ਉਹ ਰੱਜਿਆਂ ਨੂੰ ਰਜਾਉਣਾ ਨਾ। ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ ਦੇ ਵਿੱਚ ਡੌਗ ਫਿਰਦੇ ਆ। ਲੋਕ ਕਹਿੰਦੇ ਆ ਕਿ ਇਹ ਅਵਾਰਾ ਡੌਗ ਪੈਂਦੇ ਆ। ਤੁਸੀਂ ਮੇਰੇ ਘਰ ਆਏ, ਤੁਹਾਨੂੰ ਪਏ ਮੇਰੇ ਡੌਗ? ਅਸੀਂ ਘਰੋਂ ਬਾਹਰ ਜਾਂਦੇ ਆ, ਸਾਨੂੰ ਭੁੱਖ ਲੱਗੀ ਹੋਵੇ, 10 ਮਿੰਟ ਰੋਟੀ ਲੇਟ ਹੋ ਜੇ, ਅਸੀਂ ਸਾਰੇ ਜੀਆਂ ਦੀ ਭਾਅ ਦੀ ਬਣਾ ਦਿੰਦੇ ਹਾਂ। ਹੁਣ ਜਿਹੜਾ ਡੌਗ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ, ਉਹ ਤੁਹਾਨੂੰ ਵੱਢੂਗਾ ਹੀ, ਪਿਆਰ ਥੋੜ੍ਹੀ ਕਰੇਗਾ।
ਭੁੱਖ ਨਾਲ ਤੇ ਇਨਸਾਨ ਵੀ ਪਾਗਲ ਹੋ ਜਾਂਦਾ।
ਉਹ ਵੀ ਹੋ ਜਾਂਦਾ ਕਿ ਨਹੀਂ ਪਾਗਲ ਹੋ ਜਾਂਦਾ? ਉਹਨੂੰ ਅਜੇ ਆਸ ਹੁੰਦੀ ਆ ਵੀ ਮੈਨੂੰ ਰੋਟੀ ਮਿਲ ਜਾਣੀ ਹੈ ਜਾਂ ਪੱਕ ਜਾਣੀ ਹੈ। ਇਹਨਾਂ ਨੂੰ ਤੇ ਆਸ ਹੀ ਕੋਈ ਨਹੀਂ। ਜੇ ਆਸ ਹੈਗੀ ਤੇ ਤੁਸੀਂ ਦੱਸ ਦਿਓ ਵੀ ਇਹਨਾਂ ਨੂੰ ਕੋਈ ਆਸ ਹੈਗੀ ਆ। ਇਹਨਾਂ ਨੂੰ ਡੰਡੇ ਤੇ ਭਾਵੇਂ ਕੋਈ ਮਾਰੇ, ਨਫ਼ਰਤ ਭਾਵੇਂ ਇਹਨਾਂ ਤੋਂ ਦੂਣੀ ਕਰੇ, ਪਰ ਇਹਨਾਂ ਨੂੰ ਕੋਈ ਰੋਟੀ ਪਾ ਕੇ ਨਹੀਂ ਰਾਜੀ।
ਮੈਂ ਪਰ ਇੱਕ ਕਹਾਣੀਆਂ ਵੀ ਮਤਲਬ ਕਈ ਸੁਣੀਆਂ ਨੇ ਕਿ ਕਹਿੰਦੇ ਕਿ ਇੱਕ ਰੋਟੀ ਪਾਈ ਹੋਵੇ ਨਾ ਕੁੱਤੇ ਨੂੰ ਤੇ ਸਾਰੀ ਉਮਰ ਤੁਹਾਡਾ ਅਹਿਸਾਨਮੰਦ ਹੋ ਜਾਂਦਾ। ਤੇ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਵੀ ਤਸਵੀਰਾਂ ਦੇਖੀਆਂ ਕਿ ਇਹਨਾਂ ਬੇਜ਼ੁਬਾਨਾਂ ਨੇ ਆਪਣੇ ਮਾਲਕ ਦੇ ਪਿੱਛੇ ਜਾਨ ਦੀਆਂ ਕੁਰਬਾਨੀਆਂ ਲਾਤੀਆਂ। ਇੱਕ ਵਿਦੇਸ਼ ਦੇ ਵਿੱਚੋਂ ਕਿੱਸਾ ਸੀਗਾ ਇੱਕ, ਉਹ ਦੇਖੋ ਉਹ ਵੀ ਆ ਗਿਆ ਇੱਕ ਕੁੱਤਾ। ਕਹਿੰਦੇ ਕਿ ਵਿਦੇਸ਼ ਦੇ ਵਿੱਚ ਨਾ ਇੱਕ ਕੁੱਤਾ ਸੀਗਾ, ਉਹ ਆਪਣੇ ਮਾਲਕ ਦੇ ਨਾਲ ਗਿਆ। ਉਹਦਾ ਮਾਲਕ ਗਾਂਹ ਕਿਤੇ ਚਲਾ ਗਿਆ ਤੇ ਕੁੱਤਾ ਖੜਾ ਰਿਹਾ, ਤੇ ਉਹ ਮਾਲਕ ਬਾਅਦ ਚ ਆਇਆ ਨਹੀਂ, ਉਹਨਾਂ ਕੋਈ ਘਟਨਾ ਵਾਪਰ ਗਈ, ਉਹ ਸਾਰੀ ਉਮਰ ਖਤਮ ਹੀ ਹੋ ਗਿਆ, ਉਹ ਆਇਆ ਹੀ ਨਹੀਂ। ਤੇ ਉਹ ਕੁੱਤਾ ਉੱਥੇ ਖੜਾ ਖੜਾ ਸਾਰੀ ਉਮਰ ਉਹਨੇ ਵੀ ਉੱਥੇ ਬਿਤਾਤੀ ਸਾਲਾਂ ਦੇ ਇੰਤਜ਼ਾਰ 'ਚ। ਤੇ ਅੱਜ ਉਹਦੀ ਮੂਰਤੀ ਬਣੀ ਹੈ ਕਿ ਉਹਨੇ ਆਪਣੀ ਵਫਾਦਾਰੀ ਇਸ ਤਰੀਕੇ ਨਾਲ ਨਿਭਾਈ ਕਿ ਉਹਨੂੰ ਆਸ ਸੀ ਕਿ ਮੇਰਾ ਮਾਲਕ ਵਾਪਸ ਆਊਗਾ, ਤੇ ਉਹਨੇ ਉੱਥੇ ਹੀ ਆਪਣੇ ਇੰਨੇ ਸਾਲ ਰਹਿ ਕੇ, ਕਿਸੇ ਨੇ ਪਾਤਾ ਨਹੀਂ ਪਾਤਾ, ਉਹਨੇ ਜਾਨ ਤਿਆਗਤੀ। ਤੇ ਕਿੰਨਾ ਕੁ ਬਦਲਾਵ, ਕਿੰਨਾ ਕੁ ਅੰਤਰ ਸਮਝਦੇ ਹੋ ਇਨਸਾਨ ਦੇ ਨਾਲ ਪਾਏ ਮੋਹ ਦਾ ਤੇ ਇੱਕ ਜਾਨਵਰ ਦੇ ਨਾਲ ਪਾਏ ਮੋਹ ਦਾ?
ਜਿਹੜਾ ਤੁਸੀਂ ਇਨਸਾਨ ਦੇ ਨਾਲ ਮੋਹ ਪਾਉਂਦੇ ਜੇ ਨਾ, ਉਹਨੇ ਪਤਾ ਨਹੀਂ ਵੀ ਸੱਪ ਵਾਂਗੂ ਡੰਗ ਤੁਹਾਨੂੰ ਕਦੋਂ ਮਾਰਨਾ ਵਾ। ਤੇ ਜਿਹੜਾ ਤੁਸੀਂ ਇੱਕ ਡੌਗ ਦੇ ਨਾਲ ਪਿਆਰ ਪਾ ਲਿਆ ਨਾ, ਇਹ ਰਹਿੰਦੀ ਜ਼ਿੰਦਗੀ ਤੱਕ ਜਿੰਨਾ ਚਿਰ ਉਹ ਜੀਂਦਾ ਰਿਹਾ, ਉਹ ਤੁਹਾਡਾ ਇੱਕ ਰੋਟੀ ਪਾਈ ਦਾ ਅਹਿਸਾਨ ਜ਼ਰੂਰ ਝੱਲੇਗਾ, ਵਫਾਦਾਰ ਰਹੇਗਾ। ਬੰਦਾ ਤਾਂ ਅੱਜ ਕੱਲ੍ਹ ਮੈਂ ਆ ਭਾਵੇਂ ਕੋਈ ਵੀ ਆ, ਬੰਦਾ ਬੰਦੇ ਨਾਲ ਗੱਦਾਰੀ ਕਰਨ ਲੱਗਾ 5 ਮਿੰਟ ਲਾਉਂਦਾ। ਮੈਂ ਕਹਿੰਦਾ ਮੈਨੂੰ ਜ਼ਿੰਦਗੀ ਦੇ ਵਿੱਚ ਜਿਉਂ ਮੈਂ ਡੌਗ ਰੱਖੇ ਆ, ਮੈਨੂੰ ਬੰਦੇ 'ਤੇ ਭਰੋਸਾ ਜਿਹੜਾ ਮਾੜਾ ਮੋਟਾ ਹੈਗਾ ਮੇਰਾ ਉਹ ਹੀ ਉੱਡ ਗਿਆ। ਬੰਦੇ 'ਤੇ ਭਰੋਸਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਰਹਿ ਗਿਆ।
ਲੋਕ ਤੇ ਇਹ ਵੀ ਕਹਿੰਦੇ ਆ ਕਿ ਜਿਹੜੇ ਲੋਕ ਜਾਨਵਰ ਰੱਖਦੇ ਆ, ਇਹ ਵਿਖਾਵਾ ਕਰਨ ਲਈ ਰੱਖਦੇ ਆ। ਆਪਣੇ ਘਰ ਕਿਸੇ ਨੂੰ ਭਾਵੇਂ ਪੁੱਛਣ ਨਾ, ਬਜ਼ੁਰਗਾਂ ਨੂੰ ਨਾ ਪੁੱਛਣ, ਬੱਚਿਆਂ ਨੂੰ ਨਾ ਪੁੱਛਣ, ਆਪਣੇ ਘਰ ਦੇ ਜੀਆਂ ਨੂੰ ਨਾ ਪੁੱਛਣ, ਤੇ ਸੰਸਥਾਵਾਂ ਬਣਾ ਲੈਂਦੇ ਆ, NGO ਬਣਾ ਲੈਂਦੇ ਆ, ਤੇ ਫਿਰ ਕਹਿੰਦੇ ਆ ਕਿ ਫੰਡਿੰਗ ਇਕੱਠੀ ਕਰੀਏ। ਤੇ ਤੁਸੀਂ ਇੰਨੇ ਦਰਜਨਾਂ ਕੁੱਤੇ ਇਕੱਠੇ ਕੀਤੇ, ਕਦੀ ਇਹ ਨਹੀਂ ਸੋਚਿਆ ਕਿ ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਆ ਕਿ ਗੂਗਲ ਪੇ ਸਕੈਨਰ ਦੇ ਦਈਏ, ਅਸੀਂ ਲੋਕਾਂ ਨੂੰ ਕਹਿੰਦੇ ਅਕਾਊਂਟ ਨੰਬਰ ਦੇ ਦਿਓ ਤੇ ਸਾਨੂੰ ਸੇਵਾ ਪਾਓ? ਭਾਵੇਂ ਹੈਗਾ ਸੇਵਾ ਦਾ ਕੰਮ ਹੀ, ਲੇਕਿਨ ਕੁਝ ਲੋਕ ਇਹ ਵੀ ਕਹਿੰਦੇ ਆ ਕਿ ਇੱਕ ਵਪਾਰ ਬਣ ਗਿਆ।
ਵੇਖੋ ਜੀ, ਜਿਹੜੇ ਵੀ ਲੋਕ NGO ਬਣਾਉਂਦੇ ਆ ਨਾ, ਉਹਨਾਂ ਨੇ ਪਤਾ ਕੀ ਕੀਤਾ ਹੁੰਦਾ? ਉਹ ਆਖ ਦਿੰਦੇ ਵੀ ਅਸੀਂ ਆਪਣੇ ਏਰੀਏ ਦਾ ਡੌਗ ਲੈਂਦੇ ਹਾਂ।
ਹੂੰ
ਜ਼ਿਆਦਾਤਰ ਤੁਹਾਨੂੰ NGO ਪਤਾ ਕੀ ਕਹੇਗੀ ਕਿ ਅਸੀਂ ਆਪਣੇ ਏਰੀਏ ਦਾ ਡੌਗ ਲੈਂਦੇ ਹਾਂ, ਅਤੇ ਉਸੇ ਏਰੀਏ 'ਚ ਤੁਸੀਂ ਜਾ ਕੇ ਵੇਖ ਲਿਓ, ਉੱਥੇ ਵੀ ਅਵਾਰਾ ਡੌਗ ਬਥੇਰੇ ਫਿਰਦੇ ਹੋਣਗੇ।
ਹੂੰ ਹੂੰ
ਹੁਣ ਤੁਹਾਡੇ ਤਰਨ ਤਾਰਨ ਦੇ ਵਿੱਚ ਦੋ ਗਊਸ਼ਾਲਾ ਬਣੀ ਆ ਅਤੇ ਅਵਾਰਾ ਡੰਗਰ ਫਿਰ ਵੀ ਤੁਰੇ ਫਿਰਦੇ ਆ।
ਗਊ ਨਹੀਂ ਹੈਗੀ ਕੋਈ ਹੁਣ। ਹੁਣ ਇੱਥੇ ਨੇੜੇ ਤੇੜੇ ਸ਼ਹਿਰ 'ਚ ਕੋਈ ਵੀ ਨਹੀਂ ਰਹੇਗੀ।
ਨਾ ਮੇਰੀ ਦੁਕਾਨ 'ਤੇ ਰੋਜ਼ ਤੁਹਾਨੂੰ ਮੈਂ ਦਿਖਾ ਦੂੰਗਾ, ਰੋਟੀਆਂ ਖਾ ਕੇ ਜਾਂਦੀਆਂ ਜਿਹੜੀਆਂ ਬੇਜ਼ਬਾਨ ਗਾਵਾਂ। 5 ਤੋਂ 6 ਕਿਲੋ ਰੋਟੀ ਮੇਰੇ ਕੋਲ ਗਾਵਾਂ ਦੋ ਖਾ ਕੇ ਜਾਂਦੀਆਂ ਵਾ। ਔਰ ਤੁਹਾਨੂੰ ਮੈਂ ਕਿੰਨੀਆਂ ਗਾਵਾਂ ਅੱਜ ਵੀ ਅਵਾਰਾ ਦਿਖਾ ਦਾਂ, ਤੁਸੀਂ ਮੇਰੇ ਨਾਲ ਚੱਲੋ। ਜਿਹੜਾ ਚੀਜ਼ ਤੁਹਾਨੂੰ ਕੋਈ ਨਹੀਂ ਨਾ ਦਿਖਦੀ, ਉਹ ਮੈਂ ਦਿਖਾਊਂਗਾ ਸ਼ਹਿਰ 'ਚ। ਗਊਸ਼ਾਲਾ ਬਣਨ ਦੇ ਬਾਵਜੂਦ ਵੀ ਗਾਵਾਂ ਫਿਰਦੀਆਂ। ਇਸੇ ਤਰ੍ਹਾਂ ਜਿੰਨੀਆਂ ਮਰਜ਼ੀ ਡੌਗ ਦੀਆਂ NGO ਬਣ ਜਾਣ, ਪਰ ਡੌਗ NGO ਉਹ ਹੁੰਦੀ ਆ ਕਿ ਹਰ ਤਰ੍ਹਾਂ ਦਾ ਡੌਗ ਉੱਥੇ ਜਿਹੜਾ ਵਾ ਲਿਆ ਜਾਵੇ, ਜੇ ਕੋਈ ਲੈ ਕੇ ਜਾਂਦਾ ਤਾਂ ਉਹਨੂੰ ਨਾ ਨਾ ਕੀਤੀ ਜਾਵੇ।
ਅੱਛਾ, ਮੈਂ ਇੱਕ ਨਾ ਇਹ ਵੀ ਚੀਜ਼ ਬੜੀ ਦੇਖੀ ਆ, ਕੈਮਰਾਮੈਨ ਸਾਥੀ ਨੂੰ ਕਹੂੰਗਾ ਅੱਗੇ ਆ ਜਾਣ ਚਾਹੇ ਉਹ, ਬੜੀ ਵਾਰ ਦੇਖਿਆ ਜਿਵੇਂ ਗਾਵਾਂ ਹੁੰਦੀਆਂ, ਕੁੱਤੇ ਹੁੰਦੇ ਆ ਨਾ, ਕਿਸੇ NGO ਨੂੰ ਫੋਨ ਕਰ ਲਓ ਤੇ ਉਹ ਕਹਿੰਦੇ ਯਾਰ ਇਹ ਬਿਮਾਰ ਬੜੀ ਹੋ ਗਈ ਆ, ਹੁਣ ਤੇ ਮਰਨ ਵਾਲੀ ਆ ਗਾਂ, ਤੇ ਇਹਨੂੰ ਲਿਜਾਣ ਦਾ ਫਾਇਦਾ ਨਹੀਂ ਆ। ਤੇ ਜੇਕਰ ਕਿਸੇ ਅਧਿਕਾਰੀ ਨੂੰ ਫੋਨ ਕਰ ਲਈਏ ਤੇ ਅੱਜ ਕੱਲ੍ਹ ਤੇ ਇਹ ਵੀ ਇੱਕ ਟ੍ਰੈਂਡ ਬਣ ਗਿਆ, ਉਹ ਕਹਿੰਦੇ ਮਰੀ ਗਾਂ ਚੱਕਦੇ ਹਾਂ ਅਸੀਂ, ਜਿੰਦੀ ਨੂੰ ਨਹੀਂ ਚੱਕਦੇ, ਮਰੀ ਲੈ ਜਾਂਗੇ। ਤੇ ਉਹ ਮਰਿਆਂ ਨੂੰ ਲਿਜਾਣ ਦਾ ਕੀ ਫਾਇਦਾ ਜਦੋਂ ਮਾਰੀ ਗਈ, ਜਦੋਂ ਜਿਉਂਦਿਆਂ ਨੂੰ ਉਹਨੂੰ ਪੁੱਛਣਾ ਨਹੀਂ, ਕੋਈ ਗਾਂ ਹੈ ਕੋਈ ਅਵਾਰਾ ਕੁੱਤਾ ਹੈ, ਮਰਿਆਂ ਨੂੰ ਅਸੀਂ ਚੱਕ ਲਾਂਗੇ, ਜਿਉਂਦਿਆਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਤੇ ਕਿਉਂ ਐਡੇ ਮਾੜੇ ਮਤਲਬ ਹਾਲਾਤ ਹੋ ਗਏ ਆ, ਕਿਉਂ ਇਸ ਤਰੀਕੇ ਨਾਲ ਲੋਕਾਂ ਦੀ ਸੋਚ ਇੱਦਾਂ ਦੀ ਹੋ ਗਈ ਆ, ਮਰਿਆਂ ਨੂੰ ਚੱਕ ਲਾਂਗੇ, ਜਿਉਂਦਿਆਂ ਦੀ ਸਾਡੇ ਕੋਲ ਕੁਛ ਨਹੀਂ?
ਇਹ ਸੋਚ ਇਹਨਾਂ ਦੀ ਲੋਕਾਂ ਦੀ ਪੈਸੇ ਨਾਲ ਅੱਖਾਂ ਬੰਦ ਹੋ ਗਈਆਂ ਵਾ।
ਕਲਯੁੱਗ ਦਾ ਪ੍ਰਭਾਵ ਕਹਿ ਸਕਦੇ ਹਾਂ।
ਹਾਂ, ਕਲਯੁੱਗ ਦਾ ਪ੍ਰਭਾਵ ਇਹਨਾਂ 'ਤੇ ਜ਼ਿਆਦਾ। ਕਲਯੁੱਗ ਹੈ ਨਹੀਂ ਆ, ਪਰ ਇਹਨਾਂ ਲੋਕਾਂ ਨੇ ਲਿਆਂਤਾ।
ਕੰਮਾਂ ਨਾਲ ਲਿਆਂਦਾ।
ਹਾਂ, ਸਾਡੀਆਂ ਕੰਮਕਾਰ ਹੀ ਇੱਦਾਂ ਦੇ ਆ ਵੀ ਸਾਡੀਆਂ ਕਲਯੁੱਗ ਸਾਡੀਆਂ ਕਰਤੂਤਾਂ ਦੇ ਮੁਤਾਬਕ ਵਾ।
ਹੂੰ
ਅਗਰ ਸਾਡੀਆਂ ਕਰਤੂਤਾਂ ਸਹੀ ਆ ਤੇ ਕਲਯੁੱਗ ਕੋਈ ਨਹੀਂ ਆ, ਠੀਕ ਹੈ ਨਾ?
ਹੂੰ
ਕਲਯੁੱਗ ਅਸੀਂ ਆਪ ਲਿਆਂਦਾ ਆ। ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਜੋ ਵੀ ਡੌਗ ਨੂੰ ਮਰੇ ਨੂੰ ਗਾਂ ਨੂੰ ਚੁੱਕਦੇ ਆ, 2-3 ਗਾਵਾਂ ਨਗਰ ਕੌਂਸਲ ਮੈਂ ਫੋਨ ਕਰਕੇ ਮਰੀਆਂ ਦਬਾਈਆਂ ਵਾ।
ਤੇ ਭਾਜੀ ਫਿਰ ਕਿੰਨੇ ਕੁ ਵਜੇ ਸਵੇਰੇ ਉੱਠ ਜਾਂਦੇ ਹੋ ਇਹਨਾਂ ਦੀ ਸੇਵਾ ਕਰਨ ਲਈ ਤੇ ਰਾਤ ਨੂੰ ਕਿੰਨੇ ਵਜੇ ਸੌਂਦੇ ਹੋ?
ਹੈਂ, ਰਾਤ ਨੂੰ ਤਾਂ ਕਈ ਵਾਰੀ ਸਾਨੂੰ 11, 11:30 ਵੱਜ ਜਾਂਦੇ ਆ, 11, 11:30 ਵੱਜ ਜਾਂਦੇ ਆ।
ਹੂੰ ਹੂੰ
ਉਸ ਤੋਂ ਬਾਅਦ ਸਵੇਰੇ ਫਿਰ 5 ਕੁ ਵਜੇ ਉੱਠ ਖਲੋਈਦਾ ਵਾ। ਫਿਰ ਸਾਰਿਆਂ ਨੂੰ ਸਵੇਰੇ ਇਹ ਰਸ ਦੁੱਧ ਦੇਈਦੇ ਆ, ਅਤੇ ਦੁੱਧ ਰਸ ਦੇ ਕੇ ਫਿਰ ਇਹਨਾਂ ਨੂੰ 12 ਕੁ ਵਜੇ, 1:30 2 ਵਜੇ ਰੋਟੀ ਦੇਈਦੀ ਹੈ ਦਹੀਂ ਨਾਲ।
ਹੂੰ ਹੂੰ
ਦਹੀਂ ਨਾਲ ਰੋਟੀ ਦੇ ਕੇ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਸ਼ਾਮ ਨੂੰ ਫਿਰ ਦੁੱਧ ਨਾਲ ਰੋਟੀ।
ਬੜਾ ਵੱਡਾ ਪੁੰਨ ਖੱਟ ਰਹੇ ਹੋ। ਜੇਕਰ ਕਿਸੇ ਵੀਰ ਭਰਾ ਨੇ, ਕਿਸੇ ਸੰਗਤ ਨੇ ਤੁਹਾਨੂੰ ਮਿਲਣਾ ਹੋਵੇ, ਕੋਈ ਸਲਾਹ ਲੈਣੀ ਹੋਵੇ ਇਹਨਾਂ ਪ੍ਰਤੀ, ਚਲੋ ਆਪਾਂ ਤੁਸੀਂ ਪੈਸਾ ਤੇ ਤੁਸੀਂ ਕਿਹਾ ਮੈਂ ਲੈਣਾ ਹੀ ਨਹੀਂ ਨਾ ਇਹਨਾਂ ਦਾ।
ਵੇਖੋ ਜੀ, ਜਿਹੜੇ ਮੈਂ 12 ਡੌਗ ਰੱਖੇ ਆ ਨਾ, ਇਹਨਾਂ ਵਾਸਤੇ ਮੈਨੂੰ ਕਿਸੇ ਦੇ ਸੰਜੋਗ ਦੀ ਲੋੜ ਨਹੀਂ ਹੈਗੀ ਕਿ ਲੋਕਾਂ ਨੇ ਇੱਕ ਢਕਵੰਜ ਬਣਾ ਲਿਆ ਵਾ ਕਿ ਥੋੜ੍ਹੇ ਜਿਹੇ ਡੌਗ ਰੱਖੋ ਅਤੇ ਆਪਣਾ ਸਕੈਨਰ ਭੇਜ ਦਿਓ ਕਿ ਮੈਨੂੰ ਮਾਇਆ ਦੀ ਲੋੜ ਆ।
ਹੂੰ ਹੂੰ
ਮੈਨੂੰ ਸਿਰਫ ਇਸ ਚੀਜ਼ ਦੀ ਲੋੜ ਆ ਵੀ ਜੇ ਮੈਂ 12 ਰੱਖਿਆ ਤਾਂ ਤੁਸੀਂ ਵੀ 5-7 ਰੱਖੋ, ਨਹੀਂ ਤੇ 2 ਰੱਖੋ। ਜਿਹੜੇ ਮੈਨੂੰ ਜੋ ਸੇਵਾ ਦੇਣੀ ਆ, ਤੁਸੀਂ ਆਪਦੇ ਘਰੇ 2 ਡੌਗ ਰੱਖ ਲਓ, ਆਪ ਸਿੱਧੀ ਕਰੋ।
ਆਪ ਸੇਵਾ ਸਿੱਧੀ ਖੱਟ ਲਓ।
ਮੇਰਾ ਕੋਈ ਬਿਜ਼ਨਸ ਨਹੀਂ ਆ, ਮੈਂ ਆਪਣੇ ਪਰਿਵਾਰ ਦਾ ਹਿੱਸਾ ਵਾ ਮੇਰੇ 12 ਡੌਗ।
ਕਿਆ ਬਾਤ!
ਮੇਰਾ ਕਬਾੜ ਦਾ ਕੰਮ ਆ, ਸੋਸ਼ਲ ਵਰਕਰ ਆ ਮੈਂ। ਬਾਕੀ ਮੈਨੂੰ ਫੋਨ ਮੇਰੇ ਨਾਲ ਜੀ ਸਦਕੇ ਕੋਈ ਮੈਨੂੰ ਕਰੇ, ਪਰ ਮੈਨੂੰ ਕਿਸੇ ਦੇ ਹੈਲਪ ਦੀ ਤੇ ਸਹਿਯੋਗ ਦੀ ਲੋੜ ਨਹੀਂ ਆ। 12 ਤੋਂ 6 ਮੇਰੀ ਦੁਕਾਨ ਤੇ ਖਾਣਾ ਖਾ ਕੇ ਚੱਲ ਜਾਂਦੇ ਆ, 12 ਮੇਰੇ ਘਰੇ।
ਨਹੀਂ, ਜੇ ਕੋਈ ਕਵੇ ਸ਼ੈੱਡ ਤੁਸੀਂ ਪਾਉਣ ਲੱਗੇ ਹੋ, ਤੁਸੀਂ ਕੁੱਤੇ ਹੋਰ ਰੱਖ ਲਓ, ਤੁਸੀਂ ਇਸ ਚੀਜ਼ ਨੂੰ ਵੱਡੇ ਤੌਰ ਤੇ ਉਪਰਾਲਾ ਵੱਡਾ ਕਰ ਲਓ ਤੇ ਅਸੀਂ ਸਹਿਯੋਗ ਕਰਨ ਨੂੰ ਤਿਆਰ ਹਾਂ ਫੇਰ ਤੇ।
ਵੇਖੋ ਜੀ, ਉਹ ਫਿਰ ਸਾਡੇ ਨਾਲ ਕੁਝ ਬੰਦੇ ਨਾਲ ਸਹਿਯੋਗ ਦੇ ਕੇ NGO registered ਕਰਾਉਣ, ਰਜਿਸਟਰ ਕਰਾ ਕੇ ਫਿਰ ਸਰਕਾਰ ਦੇ ਅਗਾੜੀ ਇੱਕ ਵਾਰ ਮੰਗ ਪੱਤਰ ਦਿੱਤਾ ਜਾਊਗਾ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ। ਬਾਕੀ ਜੇ ਮੈਂ ਤੁਸੀਂ ਕਹੋ ਨਾ 12 ਡੌਗ ਵਾਸਤੇ ਮੈਂ ਕਿਸੇ ਕੋਲ ਹੈਲਪ ਲਵਾਂ, ਮੈਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਆ,
ਆਪਣਾ ਨੰਬਰ ਜ਼ਰੂਰ ਦੱਸਿਓ।
ਕਿਉਂਕਿ ਮੇਰੀ ਗੁੜੀਆ ਸੁੱਖ ਦੇ ਨਾਲ ਗੁਰੂ ਨਾਨਕ ਯੂਨੀਵਰਸਿਟੀ ਵਕੀਲ ਦਾ ਕੋਰਸ ਕਰਨ ਦੀ ਆ, ਬੱਚੇ ਮੇਰੇ ਵਧੀਆ ਪੜ੍ਹਨ ਦੇ ਆ, ਵਪਾਰ ਦਾ ਸਾਡਾ ਕਬਾੜ ਦਾ ਕੰਮ ਵਾ, ਸਾਨੂੰ ਕੋਈ ਕੀ ਪਰੇਸ਼ਾਨੀ ਨਹੀਂ, ਕੋਈ ਟੈਨਸ਼ਨ ਨਹੀਂ ਆ। ਅਸੀਂ ਇਹਨਾਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਸਮਝ ਕੇ ਰੱਖਿਆ ਵਾ। ਅਸੀਂ ਇਹ ਵੀਡੀਓ ਇਸ ਕਰਕੇ ਨਹੀਂ ਪਾਉਣੀ ਕਿ ਸਾਡੀ ਕੋਈ ਹੈਲਪ ਕਰੇ, ਸਾਨੂੰ ਬਾਹਰੋਂ ਪੈਸਾ ਦੇਵੇ ਕੋਈ।
ਇੱਕ ਆਪਾਂ ਲੋਕਾਂ ਨੂੰ ਸੁਨੇਹਾ ਦੇਣਾ, ਸਮਾਜ ਨੂੰ ਸੁਨੇਹਾ ਦੇਣਾ।
ਅਸੀਂ ਸੁਨੇਹਾ ਇਹ ਦਿੰਦੇ ਆ ਕਿ ਜੇ ਮੈਂ ਘਰ ਵਿੱਚ 12 ਰੱਖੇ ਆ, ਮੇਰੇ ਕੋਲ 4 ਮਰਲੇ ਜਗ੍ਹਾ, ਮੈਂ 12 ਡੌਗ ਰੱਖੇ ਆ, ਤੇ ਤੁਸੀਂ ਵੀ ਇੰਜ ਕਰੋ ਵੀ ਆਪਦੇ ਘਰੇ ਇੱਕ ਇੱਕ ਦੋ ਦੋ ਡੌਗ ਰੱਖੀਏ। ਇਹ ਜਿਹੜੇ ਸੜਕਾਂ ਦੇ ਲਾਵਾਰਸ ਡੌਗ ਫਿਰਦੇ ਆ ਤੇ ਉਹ ਫਿਰਨੋਂ ਹਟ ਸਕਦੇ ਆ। ਮੇਰਾ ਸਹਿਯੋਗ ਕਰਨ ਦੀ ਜਗ੍ਹਾ, ਮੇਰੀ ਹੈਲਪ ਕਰਨ ਦੀ ਬਜਾਏ ਤੁਸੀਂ ਖੁਦ ਇਹਨਾਂ ਦੀ ਆਪ ਸੇਵਾ ਕਰੋ, ਠੀਕ ਨਹੀਂ?
ਬਹੁਤ ਵੱਡੀ ਗੱਲ ਹੈ, ਬਹੁਤ ਬਹੁਤ।
ਮੇਰੀ ਹੈਲਪ ਨਾ ਕਰੋ ਜਾਂ ਮੈਂ ਹੈਲਪ ਵਾਸਤੇ ਕੋਈ ਵੀਡੀਓ ਤੁਹਾਨੂੰ ਇੰਟਰਵਿਊ ਕਰਾਉਣ ਦਿਆਂ, ਮੈਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਹੈਗੀ। ਮੈਂ ਅੱਜ ਵੀ ਕਹਿੰਦਾ ਕਿ 12 ਡੌਗ ਜਿਹੜੇ ਮੈਂ ਰੱਖੇ ਆ, ਮੈਂ ਆਪਣੇ ਕਮਾਈ ਦੇ ਮੁਤਾਬਕ ਰੱਖੇ ਹੋਏ ਆ, ਠੀਕ ਹੈ ਜੀ। ਦੂਸਰੀ ਗੱਲ, ਮੇਰਾ ਨੰਬਰ ਵਾ 9056201101, ਮੇਰੇ 9056201101 ਸੰਪਰਕ ਨੰਬਰ ਮੇਰਾ ਇਹ ਵਾ।
9056।
ਬਾਕੀ ਮੈਂ ਵਾਰ-ਵਾਰ ਇਹੀ ਕਹੂੰਗਾ ਕਿ ਮੈਨੂੰ ਇਸ ਡੌਗ ਵਾਸਤੇ ਕਿਸੇ ਦੀ ਹੈਲਪ ਦੀ ਲੋੜ ਨਹੀਂ। ਹੁਣ ਮੈਂ ਸ਼ੈੱਡ ਬਣਾਉਣਾ ਸੀ, ਮੇਰੇ ਤੋਂ ਦਿਖਿਆ ਵੀ ਥੋੜ੍ਹੀ ਜਿਹੀ ਕਮੀ ਆ, ਮੈਂ ਆਪਣੀ ਗੱਡੀ ਵੇਚਤੀ।
ਬੜੀ ਵੱਡੀ ਗੱਲ ਹੈ।
ਮੈਂ ਹੁਣ ਆਪਣੀ ਗੱਡੀ ਵੇਚ ਕੇ ਸ਼ੈੱਡ ਬਣਾ ਲੈਣਾ ਵਾ, ਜਦੋਂ ਗੁੰਜਾਇਸ਼ ਹੋਊਗੀ ਗੱਡੀ ਲੈ ਲਾਂਗੇ।
ਕਿਆ
ਕੀ ਪਤਾ ਇਹਨਾਂ ਦੇ ਪੈਰਾਂ ਪਿੱਛੇ ਮੈਨੂੰ ਗੱਡੀ ਵੱਡੀ ਨਹੀਂ ਰੱਬ ਨੇ ਦੇ ਦੇਣੀ, ਮੇਰੀ ਕਮਾਈ 'ਚ ਬਰਕਤ ਹੀ ਇੰਨੀ ਪੈ ਜੇ।
ਸੋਚ ਸੋਚ।
ਪਰ ਮੈਂ ਕਿਸੇ ਦੇ ਅਗਾੜੀ ਮੰਗਤਿਆਂ ਨੂੰ ਹੱਥ ਕਿਉਂ ਡਾਵਾਂ? ਮੇਰੇ ਕੋਲ ਚੀਜ਼ ਹੈਗੀ ਸੀ, ਮੈਂ ਆਪਦੀ ਵੇਚਤੀ। ਹੁਣ ਮੈਂ ਸ਼ੈੱਡ ਬਣਾਊਂਗਾ, ਇਹ ਉੱਤੇ ਰਹਿਣਗੇ, ਮੈਂ ਥੱਲੇ ਰਹੂੰਗਾ।
ਬਹੁਤ ਬਹੁਤ ਧੰਨਵਾਦ।
ਜਿੱਦਣ ਉਹ ਡੌਗ ਬਿਮਾਰ ਹੁੰਦੀ ਆ, ਮੈਂ ਆਪਦੇ ਘਰੋਂ ਏਸੀ ਵੇਚਤਾ ਸੀ।
ਅੱਛਾ।
ਹਾਂ, ਮੈਂ ਏਸੀ ਕਬਾੜ ਦੇ ਵਿੱਚ ਵੇਚਤਾ ਸੀ 5-6 ਹਜ਼ਾਰ ਦੇ ਵਿੱਚ। ਜਿੱਦਣ ਉਹਨੂੰ ਡੌਗ ਨੂੰ ਮੈਂ ਪਹਿਲੇ ਦਿਨ ਖੜਦਾ ਸੀ ਹਸਪਤਾਲ, ਤੇ ਬਾਅਦ ਵਿੱਚ ਮਹਾਰਾਜ ਦੀ ਕਿਰਪਾ ਨਾਲ ਮੈਂ ਉਹਦਾ ਇਲਾਜ, ਚਲੋ ਨਹੀਂ ਰਹੀ, ਨਵੇਂ ਸਾਲ ਦੇ ਦਿਨ ਡੈਥ ਹੋ ਗਈ। ਬਾਕੀ ਆਪਾਂ ਨੂੰ ਇਸ 12 ਡੌਗ ਵਾਸਤੇ ਕਿਸੇ ਵੀ ਪੈਸੇ ਦੀ, ਕਿਸੇ NRI ਵੀਰ ਦੀ, ਕਿਸੇ ਦੇ ਸਹਿਯੋਗ ਦੀ ਲੋੜ ਨਹੀਂ ਆ।
ਬਹੁਤ ਬਹੁਤ।
ਦੂਸਰੀ ਗੱਲ, ਹਰ ਮੈਂ ਕਹਿੰਦਾ ਮੈਨੂੰ ਮੇਰਾ ਜੋ ਸਹਿਯੋਗ ਜਿਹਨੇ ਦੇਣਾ, ਉਹ ਆਪਣੇ ਘਰ ਦੋ ਡੌਗ ਰੱਖੇ ਤੇ ਸੜਕਾਂ ਤੋਂ ਡੌਗ ਅਵਾਰਾ ਜਿਹੜੇ ਫਿਰਦੇ ਆ, ਐਕਸੀਡੈਂਟ ਨਾਲ ਇਹਨਾਂ ਦੀ ਮੌਤ ਹੁੰਦੀ ਆ, ਉਹ ਹੁਣ ਉਹ ਹਟ ਸਕਦੀ ਆ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਬਹੁਤ ਬਹੁਤ ਵਧੀਆ ਸੁਨੇਹਾ ਦਿੱਤਾ ਭਾਈ ਜੀ ਉਹਨਾਂ ਨੇ ਕਿ ਆਪਾਂ ਨੂੰ ਆਪ ਹੀ ਸਾਂਭ ਲੈਣੇ ਚਾਹੀਦੇ ਆ। ਜਿਹੜਾ ਅਸੀਂ ਐਨਜੀਓ ਸੰਸਥਾਵਾਂ ਨੂੰ ਅਸੀਂ ਕਹਿੰਦੇ ਆ ਕਿ ਤੁਸੀਂ ਸਾਂਭੋ, ਅਸੀਂ ਆਪ ਹੀ ਕਿਉਂ ਨਹੀਂ ਉਪਰਾਲਾ ਕਰ ਸਕਦੇ? ਗਲੀਆਂ ਦੇ ਵਿੱਚ ਹੁੰਦੇ ਨੇ, ਇਹਨਾਂ ਨੂੰ ਕੋਈ ਸ਼ੈੱਡ ਬਣਾ ਕੇ ਦਿੱਤਾ ਜਾਵੇ, ਇਹਨਾਂ ਨੂੰ ਕੋਈ ਨਾ ਕੋਈ ਜਿਹੜਾ ਇਹਨਾਂ ਦੀ ਮਦਦ ਕੀਤੀ ਜਾਵੇ, ਕੋਈ ਨਾ ਕੋਈ ਇਹਨਾਂ ਲਈ ਰੋਟੀ ਦਾ ਅਸੀਂ ਪ੍ਰਬੰਧ ਕਰ ਦਈਏ। ਪ੍ਰੇਰਨਾ ਨੇ ਵੀਰ ਜੀ ਹੋਣੀ, ਇਹ ਇੱਕ ਸਾਡੇ ਲਈ ਸੁਨੇਹਾ ਹੈ ਕਿ ਅਸੀਂ ਕਿਸ ਤਰੀਕੇ ਨਾਲ ਅਵਾਰਾ ਪਸ਼ੂਆਂ ਦਾ ਧਿਆਨ ਰੱਖ ਸਕਦੇ ਹਾਂ। ਤੇ ਅਸੀਂ ਜਿਹੜਾ ਕਹਿੰਦੇ ਹਾਂ ਕਿ ਇਹ ਜਿਹੜੇ ਅਵਾਰਾ ਕੁੱਤੇ ਨੇ, ਇਹ ਲੋਕਾਂ ਨੂੰ ਪੈਂਦੇ ਨੇ, ਵੱਢਦੇ ਨੇ, ਨੁਕਸਾਨ ਕਰਦੇ ਨੇ। ਕੁਝ ਲੋਕ ਤੇ ਇਹ ਵੀ ਕਹਿੰਦੇ ਆ ਕਿ ਇਹਨਾਂ ਨੂੰ ਲੈ ਜਾਣਾ ਚਾਹੀਦਾ, ਰੱਖਣਾ ਹੀ ਨਹੀਂ ਚਾਹੀਦਾ। ਤੇ ਬੜਾ ਵਧੀਆ ਸੁਨੇਹਾ ਕਿਤੇ ਨਾ ਕਿਤੇ ਬਾਈ ਜੀ ਹੋਣਾ ਦਾ ਕਿ ਅਸੀਂ ਆਪ ਹੀ ਜ਼ਿੰਮੇਵਾਰ ਬਣੀਏ ਤੇ ਜਿਹੜੇ ਲੰਗਰ ਅਸੀਂ ਲਗਾਉਂਦੇ ਆ, ਇੱਕ ਲੰਗਰ ਇੱਕ ਉਪਰਾਲਾ ਇਹਨਾਂ ਲਈ ਵੀ ਕਰ ਲਈਏ ਤੇ ਸ਼ਾਇਦ ਜਿਹੜੇ ਨੇ ਇਹ ਬੇਜ਼ੁਬਾਨ ਜਿਹੜੇ ਦਰਵੇਸ਼ ਨੇ, ਇਹਨਾਂ ਦਾ ਵੀ ਕੁਝ ਭਲਾ ਹੋ ਸਕੇ ਤੇ ਆਪਾਂ ਵੀ ਪੁੰਨ ਖੱਟ ਕੇ ਆਪਣੇ ਜਿਹੜੇ ਪਾਪ ਬਖਸ਼ਾ ਸਕੀਏ। ਸੋ ਬੜਾ ਵਧੀਆ ਸੁਨੇਹਾ। ਇਸ ਤਰੀਕੇ ਦੇ ਹੋਰ ਕਹਾਣੀਆਂ ਲੈ ਕੇ ਤੁਹਾਡੇ ਤੱਕ ਰੂਬਰੂ ਜ਼ਰੂਰ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ। ਬਹੁਤ ਬਹੁਤ ਧੰਨਵਾਦ।